ਦਾ ਮੈਂ ਰਾਮ ਸਿੰਘ ਜੀ ਨਿਮਾ ਲੋਹਾਰੀਆ ਦੇ ਕੀ ਲੱਗਦੇ ਮੈਂ ਮੈਂ ਉਹਦਾ ਵੱਡਾ ਬ੍ਰਦਰ ਆ ਜੀ ਅੱਜ ਇੱਥੇ ਇੰਸਪੈਕਟਰ ਦਲੀ ਅੰਤਲਜੀ ਸਿੰਘ ਦੀ ਬੰਟੀ ਨੇ ਤੇ ਉਹਨਾਂ ਨੇ ਬੜਾ ਵਧੀਆ ਇੱਕ ਸੁਨੇਹਾ ਦਿੱਤਾ ਲੋਕਾਂ ਨੂੰ ਵੀ ਆਪਣੇ ਵੱਲੋਂ ਹਾਂ ਜੀ ਕਿ ਜਿਹਦੀ ਕੋਈ ਮਦਦ ਨਹੀਂ ਕਰਦਾ ਕਹਿੰਦੇ ਉਹਨਾਂ ਨੇ ਜਿਹਦੀ ਕੋਈ ਮਦਦ ਨਹੀਂ ਕਰਦਾ ਰੱਬ ਹੰਦ ਆ ਜੋ ਬੱਚੀ ਦੇ ਸਾਰਾ ਖਰਚਾ ਚੁੱਕਣ ਆਏ ਨੇ ਪੜ੍ਹਾਈ ਦਾ ਕੀ ਕਹਿਣਾ ਚਾਹੁੰਦੇ ਅਸੀਂ ਬਹੁਤ ਧੰਨਵਾਦ ਕਰਦੇ ਆ ਜੀ ਉਹਨਾਂ ਨੂੰ ਦੁੱਖ ਲੱਗਾ ਸੀ ਉਹਨਾਂ ਦਾ ਭਰਾ ਹੀ ਉਹਨਾਂ ਦਾ ਮੇਰਬਨਾਪ ਹੀ ਦਰਬਾਰ ਸਾਹਿਬ ਸੇਵਾ ਕਰਦੇ ਉੱਥੇ ਭਾਜੀ ਟ੍ਰੈਵਲ ਵਾਲਿਆਂ ਦੀ ਦਿਲਜੀਤ ਸਿੰਘ ਦੀ ਡਿਊਟੀ ਸੀ ਉਹਨਾਂ ਨੇ ਵੀ ਉਹਨਾਂ ਕੋਲੋਂ ਕੁਝ ਆਪਣੇ ਬਾਰੇ ਲਿਖਾਇਆ ਹੈ ਤੇ ਉਹਨਾਂ ਦਾ ਬਹੁਤ ਸਹਿਯੋਗ ਕਰਨਾ ਆਇਆ ਜੀ ਬਹੁਤ ਦੁੱਖ ਲੱਗਾ ਉਹਨਾਂ ਨੂੰ ਤੇ ਘਰ ਪਹੁੰਚੇ ਨੇ ਤੇ ਬੱਚਿਆਂ ਦੀ ਹਲਪ ਕਰਨਾ ਆਇਆ ਜੀ ਤੇ ਬਹੁਤ ਉਹਨਾਂ ਦਾ ਹੀ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਇਹਨਾਂ ਧਿਆਨ ਕੀਤਾ ਵੀ ਚਲੋ ਬੱਚੇ ਪੜ ਜਾਣਗੇ ਬੱਚੇ ਕੋਈ ਨਾ ਕੋਈ ਕਾਰੋਬਾਰ ਕਰ ਲੈਣਗੇ ਬਹੁਤ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਜਿਵੇਂ ਘਰ ਤੋਂ ਕੱਲੇ ਜੀ ਬਹੁਤ ਜ਼ਿਆਦਾ ਵਜ੍ਹੀ ਆ ਇਹ ਛੱਟ ਕੋਈ ਪੂਰੀ ਨਹੀਂ ਕਰ ਸਕਦਾ ਸਾਡਾ ਸਾਰਾ ਕਾਰੋਬਾਰ ਜੀ ਜ਼ਿਆਦਾ ਹੀ ਮੈਂ ਵੀ ਟਰੱਕ ਚਲਾਉਂਦਾ ਹਾਂ ਮੈਂ ਬਾਹਰ ਜਾਂਦਾ ਹਾਂ ਮੇਰੇ ਬੱਚਿਆਂ ਦੇ ਵੀ ਮੈਨੂੰ ਪਤਾ ਨਹੀਂ ਵੀ ਵਿਆਹ ਕਿਹੜੇ ਤਰੀਕੇ ਨਾਲ ਕੀਤੇ ਮੈਨੂੰ ਸਗੋਂ ਮੈਂ ਫੋਨ ਪੁੱਛਣਾ ਤੁਨੇ ਕਹਣਾ ਵੀਰ ਤੂੰ ਚਿੰਤਾ ਨਾ ਕਰ ਮੈਂ ਪੁੱਛਣਾ ਯਾਰ ਮੁੰਡੇ ਦਾ ਵਿਆਹ ਬਾਤ ਕਰੀਏ ਕਿਹੜੀ ਕਰਨੀ ਆ ਉਹ ਇਹਦਾ ਮੈਂ ਕਰ ਲਈ ਆ ਪਹਿਲ ਪੁੱਛਿਆ ਮੈਂ ਕਿਹੜਾ ਕਰੀਏ ਵੀਰ ਮੈਂ ਕਰ ਲਿਆ ਵਾ ਮੈਨੂੰ ਨਹੀਂ ਸੀ ਕੋਈ ਪਤਾ ਹੁੰਦਾ ਮੇਰਾ ਪੁਰਾਜਾ ਕੁਝ ਕਰ ਦਿੰਦਾ ਹੁਣ ਮੇਰੇ ਦਿੱਤੇ ਬੜੀ ਛੱਟ ਵਜੀ ਆ ਜੀ ਮੈਂ ਕਾਹੇ ਚੋਗਾ ਨਹੀਂ ਮੈਨੂੰ ਛੱਡ ਕੇ ਗਿਆ ਬੱਚੇ ਛੋਟੇ ਛੋਟੇ ਛੱਡ ਕੇ ਚਲ ਗਿਆ ਜੀ ਕਿ ਲਗਦਾ ਏ ਬੱਚਾ ਜੁਮੇ ਜੁਗੀ ਭਾਈ ਸਾਹਿਬ ਨੇ ਥੋੜਾ ਜਿਹਾ ਭਾਰ ਕਿਤੇ ਉਹ ਘਟਿਆ ਜਿਹੜਾ ਜੁਮੇ ਜਿਹੜਾ ਘਟੂ ਆ ਜੀ ਘਟੂਗਾ ਜਦੋਂ ਭਾਰ ਜਿਮੇਵਾਰੀ ਚੁੱਕ ਲਈ ਬੱਚੇ ਜੰਨਾ ਵੀ ਪੜਨਾ ਚਾਹਣਗੇ ਵਧੀਆ ਪੜਨਗੇ ਭਾਜੀ ਉਹਨਾਂ ਦੀ ਮਦਦ ਕਰਨ ਦੇ ਕਰਨਗੇ ਵੀ ਜੀ ਹੋਰ ਵੀ ਮੈਂ ਤਾਂ ਬਹੁਤ ਕਰਨੇ ਨੇ ਤੇ ਬੇਟੀਆਂ ਦੇ ਵਿਆਹ ਕਰਦੇ ਲੋਕਾਂ ਦੇ ਮਾੜੇ ਘਰਾਂ ਦੇ ਵਿੱਚ ਜਾ ਕੇ ਪੈਸਾ ਤੇ ਲਾ ਦੇ ਕੇ ਆਉਂਦੇ ਆ ਲੋਕਾਂ ਦੇ ਘਰ ਵੀ ਬਣਾਉਂਦੇ ਬਹੁਤ ਜ਼ਿਆਦਾ ਇਹਨਾਂ ਦੀ ਭਾਜੀ ਉਹਨਾਂ ਦੀ ਵੀਡੀਓ ਵੇਖੀ ਦੀ ਹੈ ਜੀ ਲਿੰਬਾ ਜੀ ਅਕਸਰ ਇਹਨਾਂ ਦਾ ਜ਼ਿਕਰ ਕਰਦੇ ਹੁੰਦੇ ਸੀ ਸਰਦਾਰ ਜੀ ਹੁੰਦਾ ਹਾਂਜੀ ਕਰਦੇ ਹੁੰਦੇ ਆ ਜੀ ਇੱਥੇ ਘਰੇ ਭਾਜੀ ਇਹਨਾਂ ਦਾ ਫੋਨ ਆਇਆ ਵੀ ਹਰ ਨੂੰ ਵੱਡਾ ਗਾਲਾ ਪੂਰਾ ਕਰਤਾ ਕਿ ਨਹੀਂ ਤਾਂ ਫਿਰ ਕਹਿੰਦਾ ਵੀ ਭਾਜੀ ਤੁਹਾਡਾ ਤੇ ਆੜੀ ਡਾਵੇ ਤੋਂ ਇਹਨਾਂ ਨੇ ਜਿੰਨਾ ਕਿ ਲਿਖਿਆ ਹੀ ਉੱਥੇ ਸਾਡੇ ਪਰਵਾਸ ਦੇ ਵਿੱਚ ਹੀ ਬੈਠ ਕੇ ਉਹਨਾਂ ਨੂੰ ਸੁਣਾ ਕੇ ਦੱਸਣ ਦਾ ਇਹ ਇੰਨਾ ਕਿ ਲੇ ਹਾਂ ਜੀ ਬਹੁਤ ਜਿਗਰ ਕਰਦੇ ਸੀ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੁਰਮਨਦੀਪ ਸਿੰਘ ਹੈ ਜੀ ਗੁਰਮਨਜੀ ਨਿਮਲਹਾਲ ਹਾਰਬਿੜੇ ਕਿਲੇ ਤੋਂ ਮੈਂ ਉਹਨਾਂ ਦਾ ਬੇਟਾ ਹਾਂ ਜੀ ਅੱਜ ਤੁਹਾਡੇ ਕੋਲ ਸਰਵ ਇਨਸਪੈਕਟਰ ਦਲਜੀਤ ਸਿੰਘ ਜੀ ਆਏ ਨੇ ਜੀ ਤੇ ਕੀ ਚਾਹਣਾ ਚਾਹੁੰਦੇ ਹੋ ਕੀ ਉਹਨਾਂ ਨੇ ਕਿਹਾ ਤੁਹਾਡੇ ਨਾਲ ਕਿਸ ਤਾਂ ਦੁੱਖਾਂ ਦਾ ਕੀਤਾ ਅ ਫਸਟ ਆਫ ਆਲ ਉਹਨਾਂ ਨੂੰ ਪਾਪਾ ਦੇ ਨਾਲ ਉਹ ਬਹੁਤ ਮਤਲਬ ਪਹਿਲਾਂ ਤੋਂ ਜਾਣਦੇ ਨੇ ਤੇ ਜਦੋਂ ਆਈ ਗੈਸ ਕਿ ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਆਈ ਗੈਸ ਮੈਨੂੰ ਉਸ ਦਿਨ ਦੇ ਹੀ ਲਗਾਤਾਰ ਫੋਨ ਵੀ ਕਰਦੇ ਪਏ ਨੇ ਕਿ ਜੇ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਹੈ ਕੋਈ ਵੀ ਚੀਜ਼ ਜੇ ਘਰ ਚ ਚਾਹੀਦੀ ਹੈ ਤਾਂ ਉਹਨਾਂ ਨੂੰ ਮੈਂ ਦੱਸਾਂ ਬਾਕੀ ਆ ਜੋ ਘਰੇ ਆਏ ਨੇ ਤੇ ਉਹਨਾਂ ਨੇ ਮੇਰੀ ਸਿਸਟਰ ਦਾ ਜੋ ਵੀ ਪੜਾਈ ਦਾ ਖਰਚਾ ਹੈ ਉਹ ਕਹਿ ਰਹੇ ਨੇ ਕਿ ਮੈਂ ਕਰਾਂਗਾ ਉਹਨੇ 24 ਸਾਲ ਦੀ ਹੈ। ਉਹ ਭੈਣ ਕਰਦੀ ਪਈ ਹੈ ਜੀ ਗ੍ਰੈਜੂਏਸ਼ਨ ਬੀਏ ਹੈ। ਤੇ ਮਨਰੀਤ कौर ਨਾਮ ਹੈ ਭੈਣ ਦਾ। ਤੇ ਉਹਦੀ ਪੜਾਈ ਦਾ ਸਾਰਾ ਖਰਚਾ ਉਹ ਕਹਿ ਰਹੇ ਨੇ ਕਿ ਉਹ ਜਿੱਥੋਂ ਤੱਕ ਵੀ ਪੜ੍ਹਨਾ ਚਾਵੇ ਸਾਰਾ ਉਹ ਕਰਨਗੇ। ਤੇ ਆਈ ਵਿਲ ਲਾਈਕ ਟੂ ਥੈਂਕ ਹਿਮ ਕਿ ਉਹ ਇਹ ਚੀਜ਼ ਕਹਿ ਰਹੇ ਨੇ ਐਂਡ ਇਹ ਬਹੁਤ ਵੱਡੀ ਗੱਲ ਹੈ। ਲੱਗਦਾ ਕਿ ਤੇ ਜਿਹੜਾ ਪੜਾਈ ਦਾ ਖਰਚਾ ਭਾਰ ਕਿਤੇ ਲੱਗਦਾ ਕਿ ਹਾਂਜੀ ਬਿਲਕੁਲ ਕਿਉਂਕਿ ਜਿਵੇਂ ਵੀ ਅੱਗੇ-ਅੱਗੇ ਪੜ੍ਹਾਈ ਵਧਦੀ ਜਾਏਗੀ ਉਚੇਰੀ ਪੜ੍ਹਾਈ ਦੇ ਨਾਲ ਖਰਚਾ ਵੀ ਆਈ ਗੈਸ ਕਿ ਉਹ ਵਧਦਾ ਹੀ ਜਾਣਾ ਸੋ ਦੈਟ ਇਜ਼ ਵਾਈ ਜੀਓਏ ਜ਼ਿੰਮੇਵਾਰੀ ਲੈ ਰਹੇ ਨੇ ਤੇ ਮੈਂ ਬਿਲਕੁਲ ਧੰਨਵਾਦ ਕਰਨਾ ਚਾਹਾਂਗਾ ਉਹਨਾਂ ਨੂੰ ਸਰ ਅੱਜ ਤੁਸੀਂ ਇੱਕ ਐਸੇ ਗੀਤਕਾਰ ਦੇ ਘਰ ਪਹੁੰਚੇ ਜਿੰਦੇ ਗੀਤਾਂ ਦੇ ਨਾਲ ਵੱਡੇ ਵੱਡੇ ਗਾਇਕ ਮਸ਼ਹੂਰ ਹੋਏ ਨੇ ਤੇ ਅੱਜ ਉਹਨਾਂ ਦੇ ਘਰ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ ਆ ਆਪਣਾ ਨਾਮ ਦੱਸੋ ਮੈਂ ਜੀ ਦਲਜੀਤ ਸਿੰਘ ਸਬ ਇੰਸਪੈਕਟਰ ਇਨਚਾਰਜ ਟ੍ਰੈਫਿਕ ਦਾ ਮਸਲ ਮੈਨੂੰ ਬੜਾ ਦੁੱਖ ਹੋਇਆ ਕਿ ਸਾਡੇ ਨਿੰਮਾ ਦੋਹਾਕਾ ਜੀ ਜਿਹੜੇ ਕਿ ਬੜੇ ਫੇਮਸ ਆ ਔਰ ਇਹਨਾਂ ਦੇ ਗੀਤ ਜਿਹੜੇ ਆ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਬੁੱਲਾਂ ਦੇ ਵਿੱਚੋਂ ਨਿਕਲੇ ਆ ਤੇ ਉਹ ਅੱਜ ਬੜੀ ਉਚ ਬੁੰਧੀਆਂ ਦੇ ਪਹੁੰਚੇ ਆ ਅੱਜ ਮੈਂ ਉਸ ਘਰ ਚ ਆਇਆ ਮੈਨੂੰ ਬੜਾ ਦੁੱਖ ਸੀਗਾ ਕਿ ਇਸ ਪਰਿਵਾਰ ਨਾਲ ਦੁੱਖ ਵੰਡਾਇਆ ਜਾਵੇ ਪਰ ਇੱਥੇ ਆ ਕੇ ਮੈਨੂੰ ਲੱਗਿਆ ਕਿ ਬੇਟੀ ਇੱਕ ਛੋਟੀ ਜਿਹੀ ਬੇਟੀ ਆ ਇਹਦੀ ਬੇਟੀ ਦੀ ਜਿੰਨੀ ਵੀ ਪੜ੍ਹਾਈ ਹੋਏਗੀ ਉਹ ਮੈਂ ਕਰਵਾਵਾਂਗਾ ਤੇ ਮੇਰੀ ਕੋਸ਼ਿਸ਼ ਹੈ ਕਿ ਜਿਸਾਂ ਬੱਚੀ ਨੂੰ ਮੈਂ ਇੱਕ ਹੌਸਲਾ ਦੇ ਕੇ ਚੱਲਿਆ ਆਂ ਇਸਾ ਹੋਰ ਵੀ ਸੱਜਣਾ ਆ ਕੇ ਜੋ ਆਪਣਾ ਬੰਦਾ ਜੋਗਦਾ ਨੇ ਇਸ ਪਰਵਾ ਦੇ ਨਾਮ ਵੰਡਾਉਣ ਦੁੱਖ ਸੁੱਖ ਵਿੱਚ ਇਹਨਾਂ ਸਾਥ ਦੇਣ ਇਹਨਾਂ ਨਾਲ ਇਸ ਵੇਲੇ ਖੜੇ ਹੋਣ ਦੀ ਜਿਹੜੀ ਉਹ ਗੱਲ ਕਰਨ ਜੇ ਆਪਾਂ ਖੜੇ ਹੋਵਾਂਗੇ ਤਾਂ ਇਹਨਾਂ ਦਾ ਦੁੱਖ ਬਣਾਇਆ ਜਾ ਸਕਦਾ ਪੜਾਈ ਨੂੰ ਕਿਸ ਤਰ੍ਹਾਂ ਤੁਸੀਂ ਲੈ ਕੇ ਚੱਲਿਓ ਕਿਸ ਤਰ੍ਹਾਂ ਦੀ ਪੜਾਈ ਹੋਏਗੀ ਉਹ ਕਿਸ ਤਰ੍ਹਾਂ ਕਰੋਗੇ ਬੇਟੀ ਜੀ ਵੇਖੋ ਜੀ ਜਿੰਨਾ ਵੀ ਪੜਨਾ ਚਾਹੇਗੀ ਚਾਹੇ ਉਹ ਮਾਸਟਰ ਡਿਗਰੀ ਕਰਨਾ ਚਾਵੇ ਜਿੰਨਾ ਵੀ ਪੜੇਗੀ ਅਸੀਂ ਉਹ ਜਿਹੜੀ ਉਹ ਸੇਵਾ ਉਹ ਗੁਰੂ ਰਾਮਦਾਸ ਦੀ ਕਿਰਪਾ ਨਾਲ ਸੰਗਤ ਦੇ ਸਹਿਯੋਗ ਨਾਲ ਆਪਾਂ ਆਪਣੀ ਝੋਲੀ 'ਚ ਪਾਉਂਦੇ ਆ ਜਿੰਨਾ ਵੀ ਬੱਚਾ ਪੜਨਾ ਲਿਖਣਾ ਚਾਵੇ ਅਸੀਂ ਕੋਸ਼ਿਸ਼ ਕਰਾਂਗੇ ਇਹ ਵੀ ਚਾਹਾਂਗਾ ਕਿ ਮੈਂ ਇਹਨਾਂ ਦੇ ਛੋਟੇ-ਬੇਟੇ ਦੀ ਵੀ ਪੜ੍ਹਾਈ ਜਿਹੜੀ ਆ ਉਹਨੂੰ ਮੈਂ ਅੱਗੇ ਲੈ ਕੇ ਜਾਵਾਂ ਜੀ ਤੇ ਤੁਹਾਡਾ ਮੇਲ ਕਾਫੀ ਹੋਇਆ ਨਾ ਜਮਲਵਾ ਕੀ ਨਾ ਕਿਤਾਂ ਦੇ ਸੁਭਾਅ ਚ ਨਾਲ ਇਹਨਾਂ ਦਾ ਸੁਭਾਅ ਬਹੁਤ ਹੀ ਵਧੀਆ ਸੀ ਤੇ ਬੜੇ ਮਿਲਾਪੜੇ ਸੁਭਾਅ ਦੇ ਸੀਗੇ ਇਹ ਦਰਬਾਰ ਸਾਹਿਬ ਅਕਸਰ ਜਿਹੜੀ ਆ ਜੋੜਿਆਂ ਦੀ ਸੇਵਾ ਕਰਦੇ ਸੀਗੇ ਤੇ ਉੱਥੇ ਮੇਰਾ ਮੇਲ ਮਲਾਪ ਹੋਇਆ ਸੀਗਾ ਤੇ ਉੱਥੇ ਮੇਲ ਮਲਾਪ ਦੇ ਦੌਰਾਨ ਇਹਨਾਂ ਨੂੰ ਮੈਂ ਆਖਿਆ ਸੀ ਭਾਈ ਸਾਹਿਬ ਤੁਸੀਂ ਵੀ ਇੱਕ ਸਾਡੇ ਜਿਹੜੀ ਮੈਂ ਟਰੱਕ ਚੰਚਾਰ ਜਾਂਦਾ ਮੈਨੂੰ ਇੱਕ ਗੀਤ ਲਿਖ ਕੇ ਦਿਓ ਇਹਨਾਂ ਨੇ ਮੈਨੂੰ ਇੱਕ ਟਰੱਕ ਦਾ ਗੀਤ ਲਿਖ ਕੇ ਦਿੱਤਾ ਸੀਗਾ ਜਿਹੜੇ ਵਿੱਚ ਉਹ ਬੋਲ ਬਾਕੀ ਤੇ ਮੈਨੂੰ ਯਾਦ ਨਹੀਂ ਅਗਲੇ ਕਿਨ ਇੱਕ ਲਿਖਿਆ ਸੀਗਾ ਉਹ ਬੋਲ ਜਿਹੜੇ ਕੁਛ ਇਹ ਲਿਖਿਆ ਸੀਗਾ ਫਿਰ ਨਾ ਕਿ ਤੁਹਾਡੇ ਨਾਲ ਧੱਕਾ ਹੋਊਗਾ ਜੇ ਵੀ ਨਾ ਦੂਨਾ ਕੀਤੇ ਤੁਸੀਂ ਫੋਲੋ ਚਲਾਨ ਤੁਹਾਡਾ ਪੱਕਾ ਹੋਊਗਾ ਇਹ ਉਹਦੇ ਬੋਲ ਸੀਗੇ ਉਹ ਬੋਲ ਜਿਹੜੇ ਸੀਗੇ ਅਸੀਂ ਕੋਸ਼ਿਸ਼ ਕਰਾਂਗੇ ਉਸ ਗੀਤ ਨੂੰ ਮੈਂ ਅੱਗੇ ਲੈ ਕੇ ਜਾਵਾਂ ਤੇ ਮੈਂ ਆਪਣੇ ਟਰੱਕ ਦੇ ਗੀਤਾਂ ਦੇ ਵਿੱਚ ਉਹਨੂੰ ਮੈਂ ਸ਼ਾਮਲ ਕਰਾਂਗਾ ਲੋਕਾਂ ਨੂੰ ਕੀ ਅਪੀਲ ਕਰਾਂ ਚੰਗ ਫਿਲਮੀ ਇੰਡਸਟਰੀ ਪਾਸੇ ਜਿਹੜਾ ਵੇਖੋ ਜੀ ਚਾਹੇ ਗੀਤਕਾਰ ਦਾ ਚਾਹੇ ਫਿਲਮ ਇੰਡਸਟਰੀ ਦਾ ਜਿੰਨੇ ਵੀ ਲੋਕ ਸੁਣਦੇ ਹੋਣ ਜਾਂ ਵੇਖ ਰਹੇ ਹੋਣ ਉਹ ਇਸ ਪਰਿਵਾਰ ਦੇ ਦਾ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਜਿੰਨੀ ਵੀ ਸਪੋਰਟ ਹੋ ਸਕਦੀ ਹੈ ਜਿੰਨੀ ਵੀ ਤਿਲ ਫੁੱਲ ਪੇਟਾ ਇਸ ਵੇਲੇ ਇਸ ਪਰਿਵਾਰ ਨੂੰ ਆਪਾਂ ਸਪੋਰਟ ਕਰੀਏ ਤੇ ਇਹਨਾਂ ਨੂੰ ਇੱਕ ਹੌਸਲਾ ਦੇਈਏ ਤੁਸੀਂ ਆ ਕੇ ਖੜ੍ਹਜੋਗੇ ਨਾ ਤੇ ਇਹਨਾਂ ਦਾ ਦੁੱਖ ਵੰਡਿਆ ਜਾਊਗਾ ਮੈਂ ਇਹ ਨਹੀਂ ਕਹਿੰਦਾ ਤੁਸੀਂ ਉਹਨਾਂ ਨੂੰ ਆ ਕੇ ਮਦਦ ਕਰੋ ਤੁਸੀਂ ਆ ਕੇ ਇੱਕ ਹੌਸਲਾ ਦੇ ਰੂਪ ਵਿੱਚ ਖੜ੍ਹੇ ਹੋ ਜਾਓਗੇ ਨਾ ਤੇ ਇਹਨਾਂ ਦਾ ਦੁੱਖ ਜੂ ਕਟਿਆ ਕੱਟ ਜਾਏਗਾ